ਸੋ ਹਾਂਜੀ ਗਾਇਸ, ਕੀ ਹਾਲ ਆ ਤੁਹਾਡੇ ਸਾਰਿਆਂ ਦਾ? ਸਵੇਰ ਦੇ ਵੱਜੇ ਨੇ 7 ਤੇ ਆਪਾਂ ਚੱਲੇ ਆਂ ਜੀ ਹਸਪੀਟਲ ਵੱਲ ਨੂੰ, ਜੋ ਕਿ ਆਪਣੀ ਦੁੱਧ ਦੀ ਸੇਵਾ ਚੱਲਦੀ ਹੈ ਤੇ ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ, ਤੁਸੀਂ ਐਂਡ ਤੱਕ ਬਣੇ ਰਹੋ। ਹਾਂਜੀ ਗਾਇਸ, ਆਪਾਂ ਪਹੁੰਚ ਗਏ ਹਾਂ ਜੀ ਹਸਪੀਟਲ ਵੱਲ ਨੂੰ ਤੇ ਆਪਾਂ ਚੱਲੇ ਹਾਂ ਜੀ ਅੰਦਰ ਪੇਸ਼ੈਂਟਾਂ ਵੱਲ ਦੁੱਧ ਪਾਣ। ਸੋ ਹਾਂਜੀ ਗਾਇਸ, ਆਪਾਂ ਪਹੁੰਚ ਗਏ ਹਾਂ ਜੀ ਲਿਫਟ ਵਿੱਚ ਤੇ ਆਪਾਂ ਚੱਲੇ ਹਾਂ ਜੀ ਪੇਸ਼ੈਂਟਾਂ ਵੱਲ ਨੂੰ। ਸੋ ਤੁਸੀਂ ਬਣੇ ਰਹੋ। ਦੁੱਧ ਪਾ ਲਓ ਜੀ।
ਇੱਧਰ ਦੇ ਆ।
ਦੁੱਧ ਪਾ ਲਓ ਜੀ।
ਅਮਨ, ਤੇਰੀ ਮਾਰਨਿੰਗ ਦੀ।